ਪਰ ਇਹ ਗੱਲ ਚੇਤੇ ਰੱਖੀ, ਸਭ ਤੋਂ ਉੱਪਰ ਕੀ ਹੈ? ਦਾਤਾ ਜੀ ਕਹਿੰਦੇ ਨੇ ਸਭ ਤੋਂ ਸ਼੍ਰੋਮਣੀ ਕੀ ਹੈ? ਗੁਰਦੇਵ ਪਿਤਾ ਕਹਿੰਦੇ ਨੇ ਉਹ ਹੈ ਆਪਣੇ ਸਤਿਗੁਰ ਦੇ ਚਰਨਾਂ ਦੇ ਅੰਦਰੋਂ ਨਿਮਰਤਾ ਦੇ ਨਾਲ, ਭਾਵਨਾ ਦੇ ਨਾਲ ਇਹ ਦਾਤ ਮੰਗ ਕਿ ਮੇਰੇ ਮਾਲਕ ਜੀ ਮੈਨੂੰ ਤੇਰੇ ਉਪਦੇਸ਼ ਵਿੱਚ ਚੱਲਣ ਦੀ ਸਮਝ ਆ ਜਾਏ। ਵਿਚਾਰ ਇਹ ਨਹੀਂ ਹੈ ਵੀ ਸਾਡੇ ਕੋਲੋਂ ਸੰਸਾਰ ਦੇ ਅੰਦਰ ਧਨ ਬਹੁਤ ਹੋਵੇ, ਧਨ ਬਹੁਤ ਹੋਏਗਾ ਵੀ, ਪਰ ਉਸ ਬਹੁਤਾਤ ਦੇ ਅੰਦਰ ਵੀ ਜੇ ਜੀਵਨ ਦੇ ਅੰਦਰ ਆਨੰਦ ਨਹੀਂ ਬਣਿਆ, ਖੇੜਾ ਨਹੀਂ ਬਣਿਆ, ਖੁਸ਼ੀ ਨਹੀਂ ਬਣੀ, ਸਹਿਜ ਨਹੀਂ ਆਇਆ, ਸੰਤੋਖ ਨਹੀਂ ਆਇਆ, ਤੇ ਫਿਰ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਇੰਨਾ ਕੁਝ ਕਰਨ ਦਾ ਕੀ ਲਾਭ ਸੰਸਾਰ ਦੇ ਅੰਦਰ। ਇਸੇ ਕਰਕੇ ਸਤਿਗੁਰੂ ਜੀ ਨੇ ਦੋ ਬਚਨ ਆਖੇ ਨੇ। ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਨੇ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਫਿਰ ਦੂਜਾ ਬਚਨ ਪਾਤਸ਼ਾਹ ਕਹਿੰਦੇ ਨੇ ਮਨ ਹਠ ਤਰਫ ਨਾ ਜੀ ਪਈ ਜੇ ਬਹੁਤਾ ਘਾਲੇ। ਬੜੇ ਕਰਮ ਐਸੇ ਨੇ ਜਿਹੜਾ ਬੰਦਾ ਮਨ ਹਠ ਕਰਕੇ ਕਰਦਾ ਹੈ। ਆਪਣਾ ਮਨ ਸਿਰਫ ਮਨ ਹਠ ਇਸ ਕਰਕੇ ਕਰ ਰਿਹਾ ਤਾਂ ਕਿ ਮੈਂ ਉਸ ਕਰਮ ਨੂੰ, ਇਸ ਕਿਰਿਆ ਨੂੰ ਕਰਕੇ ਉਹਦੇ ਬਦਲੇ ਦੇ ਵਿੱਚੋਂ ਮੈਨੂੰ ਕੁਝ ਪ੍ਰਾਪਤ ਹੋ ਜਾਏ। ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਆ ਮੈਂ ਤੈਨੂੰ ਦੱਸਾਂ ਤੈਨੂੰ ਕਰਨਾ ਕੀ ਚਾਹੀਦਾ ਹੈ। ਗੁਰਦੇਵ ਪਿਤਾ ਜੀ ਦੇ ਇਹ ਪਾਵਨ ਬਚਨ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਸਾਹਿਬ ਕਹਿੰਦੇ ਨੇ ਫਿਰ ਦੁੱਖ ਉਹ ਤੇਰੇ ਜੀਵਨ ਦੇ ਅੰਦਰੋਂ ਨਿਕਲ ਜਾਏਗਾ, ਭਾਵ ਤੇਰਾ ਹਿਰਦਾ ਸਦਾ ਲਈ ਆਤਮਿਕ ਗੁਣਾਂ ਦੇ ਨਾਲ ਭਰੇਗਾ।